ਸ਼ੈਲੀ, ਮੇਰਾ ਟਿਫਨ ਤਿਆਰ ਆ?
ਹਾਂਜੀ ਦੀਦੀ, ਹੁਣੀ ਲੈ ਕੇ ਆਈ। ਆ ਲਓ ਦੀਦੀ ਟਿਫਨ। ਨਾਲੇ ਮੈਨੂੰ ਨਾ ਅੱਜ ਰਾਤ ਦੇ ਖਾਣੇ ਦਾ ਦੱਸ ਕੇ ਜਾਇਓ ਵੀ ਕੀ ਬਣਾਵਾਂ ਖਾਣ ਚ।
ਸ਼ੈਲੀ, ਤੂੰ ਮੈਨੂੰ ਨਾ ਪੁੱਛਿਆ ਕਰ, ਆਪਣੀ ਮਰਜ਼ੀ ਨਾਲ ਜਿਹੜਾ ਕੁਝ ਮਰਜ਼ੀ ਬਣਾ ਲਿਆ ਕਰ।
ਨਹੀਂ ਦੀਦੀ, ਮੇਰਾ ਪੁੱਛਣਾ ਤਾਂ ਫਰਜ਼ ਆ।
ਮੇਰੀ ਇਹ ਭੈਣੇ, ਮੈਨੂੰ ਤਾਂ ਡਰ ਲੱਗਦਾ ਕਿਤੇ ਆਪਣੇ ਰਿਸ਼ਤੇ ਨੂੰ ਨਾ ਕਿਸੇ ਦੀ ਨਜ਼ਰ ਨਾ ਲੱਗ ਜਾਵੇ।
ਨਹੀਂ ਨਹੀਂ ਦੀਦੀ, ਤੁਸੀਂ ਭੋਰਾ ਟੈਨਸ਼ਨ ਨਾ ਲਓ, ਆਪਾਂ ਨੂੰ ਨਹੀਂ ਕਿਸੇ ਦੀ ਨਜ਼ਰ ਲੱਗਦੀ।
ਕਮਲੀਏ, ਉਹ ਨਜ਼ਰ ਵੀ ਕਦੇ ਕਿਸੇ ਨੂੰ ਪੁੱਛ ਕੇ ਲੱਗਦੀ ਹੁੰਦੀ ਆ। ਚੱਲ ਹੁਣ ਮੈਂ ਜਾਨੀ ਆ, ਮੈਂ ਲੇਟ ਹੁੰਨੀ ਆ। ਤੇਰਾ ਜਿਹੜਾ ਜੀ ਕਰੂਗਾ ਨਾ ਉਹੀ ਬਣਾ ਲਈ।
ਠੀਕ ਆ ਦੀਦੀ, ਧਿਆਨ ਨਾਲ ਜਾਇਓ ਨਾਲੇ।
ਠੀਕ ਆ, ਠੀਕ ਆ।
ਨੀ ਭੈਣੇ, ਘਰੇ ਹੀ ਆ? ਕਿੱਥੇ ਆ?
ਆ ਜਾ ਲੰਘਿਆ, ਆ ਜਾ ਬਹਿ ਜਾ।
ਬਹਿ ਤਾਂ ਭੈਣੇ ਮੈਂ ਜਾਨੀ ਆ, ਟਾਈਮ ਵੈਸੇ ਮੇਰੇ ਕੋਲ ਥੋੜਾ ਹੀ ਆ। ਨਾ ਤੂੰ ਕੀ ਕਰਦੀ ਸੀ?
ਟਾਈਮ ਥੋੜਾ? ਭੈਣੇ, ਜਦੋਂ ਵੀ ਤੂੰ ਆਉਣੀ ਆ ਨਾ, ਘੋੜੇ ਤੇ ਸਵਾਰ ਹੋ ਕੇ ਹੀ ਆਉਣੀ ਆ। ਨਾਲੇ ਮੈਂ ਕੀ ਕਰਨਾ, ਬਸ ਆ ਘਰ ਦੇ ਕੰਮਾਂ ਨੂੰ ਹੀ ਲੱਗੀ ਹੋਈ ਸੀ।
ਬਸ ਸਾਰੀ ਕਿਸਮਤ ਦੀ ਹੋਈ ਗੱਲ ਆ। ਹੁਣ ਤੂੰ ਦੇਖ, ਸਾਰੀ ਦਿਹਾੜੀ ਕੰਮਾਂ 'ਚ ਲੱਗੀ ਰਹਿਣੀ ਆ, ਤੇ ਤੇਰੀ ਉਹ ਭੈਣ ਆ, ਉਹਦਾ ਵਧੀਆ ਆਫਿਸ 'ਚ ਬੈਠਦੀ ਆ ਏਸੀ ਥੱਲੇ, ਘਰ ਦੇ ਕੰਮਾਂ ਦਾ ਉਹਨੂੰ ਕੋਈ ਫਿਕਰ ਫਾਕਾ ਹੀ ਨਹੀਂ।
ਨਹੀਂ ਨਹੀਂ ਭੈਣੇ, ਤੈਨੂੰ ਨਾ ਜ਼ਰੂਰ ਕੋਈ ਗਲਤਫਹਿਮੀ ਹੋਈ ਆ। ਮੇਰੀ ਦੀਦੀ ਤਾਂ ਮੇਰੇ ਘਰ ਦੇ ਕੰਮਾਂ 'ਚ ਵੀ ਪੂਰਾ ਸਾਥ ਦਿੰਦੇ ਨੇ।
ਅੱਛਾ, ਨਾ ਫੇਰ ਤਾਂ ਮੈਨੂੰ ਲੱਗਦਾ ਸਵੇਰ ਦੇ ਸਾਰੇ ਕੰਮ ਨਿਬੇੜ ਕੇ ਜਾਂਦੀ ਹੋ, ਆ ਕੇ ਫੇਰ ਰੋਟੀ ਪਾਣੀ ਕਰਦੀ ਹੋਣੀ ਆ। ਵਧੀਆ ਭੈਣੇ, ਮੈਂ ਤਾਂ ਆਪ ਹੀ ਕਹਿਣੀ ਆ ਵੀ ਤੁਸੀਂ ਰਲ ਮਿਲ ਕੇ ਰਿਹਾ ਕਰੋ। ਪਰ ਜਿਹੜੇ ਮੇਰੇ ਨਾਲ ਦੇ ਘਰ ਦੀ ਸਿੱਤੋ ਆ, ਉਹ ਮੈਨੂੰ ਕਹਿੰਦੀ ਇਹਨਾਂ ਵਿੱਚ ਲੜਾਈ ਹੋਈ ਬਹੁਤ ਹੁੰਦੀ ਆ। ਚੱਲ ਕਿਹੜੇ ਘਰ 'ਚ ਲੜਾਈ ਨਹੀਂ ਹੁੰਦੀ, ਪਰ ਇੱਕ ਗੱਲ ਵਧੀਆ, ਤੁਹਾਡੇ ਦੋਨਾਂ 'ਚ ਜਿੰਨੀ ਮਰਜ਼ੀ ਲੜਾਈ ਹੋਵੇ, ਤੁਸੀਂ ਗੱਲ ਬਾਹਰ ਨਹੀਂ ਕੱਢਦੀਆਂ।
ਨਹੀਂ ਭੈਣੇ, ਸਿੱਤੋਂ ਨੂੰ ਤਾਂ ਗੱਲਾਂ ਬਣਾਉਣ ਦੀ ਆਦਤ ਆ। ਮੈਂ ਸੱਚ ਕਹਿਣੀ ਆ, ਸਾਡੇ 'ਚ ਨਹੀਂ ਕਦੇ ਲੜਾਈ ਹੋਈ। ਮੇਰੇ ਤਾਂ ਰੱਬ ਅੱਗੇ ਵੀ ਇਹੀ ਅਰਦਾਸ ਆ ਵੀ ਸਾਡੇ 'ਚ ਕਦੇ ਲੜਾਈ ਨਾ ਹੋਵੇ।
ਆਹੋ, ਮੈਂ ਵੀ ਸਿੱਤੋ ਨੂੰ ਐਂ ਕਿਹਾ ਸੀ ਵੀ ਤੂੰ ਮੱਚਿਆ ਨਾ ਕਰ, ਰੀਸ ਕਰਿਆ ਕਰ, ਜਿੱਕਣ ਉਹਨਾਂ ਦੀ ਬਣਦੀ ਆ ਨਾ, ਦੇਖ ਕੇ ਖੁਸ਼ ਹੋਇਆ ਕਰ। ਵੈਸੇ ਜਿਹੜੀ ਤੇਰੀ ਜਠਾਣੀ ਆ, ਕੰਮ ਤਾਂ ਕਰਦੀ ਆ, ਪਰ ਤੈਨੂੰ ਤਨਖਾਹ ਦੇ ਵਿੱਚੋਂ ਕੁਝ ਦਿੰਦੀ ਆ?
ਨਹੀਂ, ਮੈਨੂੰ ਤਾਂ ਨਹੀਂ ਕਦੇ ਕੁਛ ਦਿੱਤਾ, ਪਰ ਜਿਹੜੀ ਉਹਨਾਂ ਦੀ ਤਨਖਾਹ ਆਉਂਦੀ ਹੈ ਨਾ, ਉਹ ਘਰ ਦੇ ਖਰਚਿਆਂ ਵਿੱਚ ਜ਼ਰੂਰ ਪਾ ਦਿੰਦੇ ਨੇ।
ਨਹੀਂ, ਗਾਹਾਂ ਸਾਰੀ ਤਨਖਾਹ ਆਪਣੀ ਘਰ ਦੇ ਖਰਚਿਆਂ ਤੇ ਲਾ ਦਿੰਦੀ ਆ। ਨਾ ਰਜਿੰਦਰ ਨਹੀਂ ਕੁਛ ਕਰਦਾ ਜਾਂ ਉਹਦਾ ਘਰ ਵਾਲਾ ਨਹੀਂ ਕੁਛ ਕਰਦਾ? ਉਹ ਤਾਂ ਅੱਧੇ ਪੈਸੇ ਪਾਉਂਦੀ ਹੋਣੀ ਆ ਤੇ ਬਾਕੀ ਬਾਕੀ ਸੇਵ ਕਰਦੀ ਆ ਉਹ।
ਇੱਕ ਗੱਲ ਕਹਾਂ, ਉਹ ਤਾਂ ਆਪਣੀ ਸੇਵਿੰਗ ਕਰੀ ਜਾਂਦੀ ਆ। ਉਹ ਤੇਰੇ ਹੱਥ ਤੇ ਕਿਹੜੇ ਕਿਸੇ ਨੇ ਪੈਸੇ ਧਰਨੇ ਆ ਜਿਹੜਾ ਤੂੰ ਸੇਵ ਕਰੇਂਗੀ? ਕੰਮ ਕਰਦੇ ਤਾਂ ਸਾਰੇ ਤੇਰੇ ਤੇ ਸਿੱਟੇ ਹੋਏ ਆ। ਬਾਕੀ ਭਾਈ ਤੈਨੂੰ ਇਹਨਾਂ ਗੱਲਾਂ ਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਚਲੋ ਉਹ ਤੇਰੀ ਸੋਚ ਆ, ਮੈਂ ਤਾਂ ਐਂ ਹੀ ਕਹਿਣੀ ਆ ਭਾਈ, ਜੇ ਬਣਦੀ ਆ ਥੋੜੀ ਤਾਂ ਬਣਦੀ ਹੋਈ ਰਵੇ। ਲੈ ਸੱਚ, ਉਹ ਮੈਂ ਜਿਹੜੇ ਕੰਮ ਆਈ ਸੀ ਉਹ ਤਾਂ ਭੁੱਲ ਹੀ ਗਈ। ਆ ਮੈਨੂੰ ਕੋਲੀ ਚੀਨੀ ਦੀ ਦੇ।
ਹਾਂਜੀ, ਮੈਂ ਹੁਣੇ ਲੈ ਕੇ ਆਈ।
ਪਰ ਤੈਨੂੰ ਤਨਖਾਹ ਦੇ ਵਿੱਚੋਂ ਕੁਛ ਦਿੰਦੀ ਆ? ਨਹੀਂ, ਗਾਹਾਂ ਸਾਰੀ ਤਨਖਾਹ ਆਪਣੀ ਘਰ ਦੇ ਖਰਚਿਆਂ ਤੇ ਲਾ ਦਿੰਦੀ ਆ। ਨਾ ਰਜਿੰਦਰ ਨਹੀਂ ਕੁਛ ਕਰਦਾ ਜਾਂ ਉਹਦਾ ਘਰ ਵਾਲਾ ਨਹੀਂ ਕੁਛ ਕਰਦਾ? ਉਹ ਤਾਂ ਅੱਧੇ ਪੈਸੇ ਪਾਉਂਦੀ ਹੋਣੀ ਆ ਤੇ ਬਾਕੀ ਬਾਕੀ ਸੇਵ ਕਰਦੀ ਆ ਉਹ।
ਆ ਲੈ ਭੈਣੇ ਚੀਨੀ।
ਚੱਲ ਮੈਂ ਜਾਨੀ ਆ। ਹੈ ਮੇਰੀਆਂ ਗੱਲਾਂ ਨੂੰ ਦਿਲ ਤੇ ਨਾ ਲਈ, ਮੈਂ ਤਾਂ ਉਹੀ ਤੇਰੇ ਨਾਲ ਸਾਂਝੀਆਂ ਜਿਹੀਆਂ ਕਰ ਲਈਆਂ। ਚੰਗਾ।
ਸ਼ੈਲੀ, ਸ਼ੈਲੀ, ਗੱਲ ਸੁਣ ਉਰੇ ਆ।
ਹਾਂਜੀ ਦੀਦੀ, ਆਈ। ਆ ਗਏ ਦੀਦੀ, ਪਾਣੀ ਲੈ ਕੇ ਆਵਾਂ?
ਨਹੀਂ ਸ਼ੈਲੀ, ਪਾਣੀ ਦੀ ਨਹੀਂ ਲੋੜ, ਤੂੰ ਇੱਥੇ ਬੈਠ। ਆ ਦੇਖ, ਮੈਂ ਸੂਟ ਲੈ ਕੇ ਆਈ ਆ।
ਸਹੀ ਹੋਈ ਕਹਿੰਦੀ ਸੀ, ਦੀਦੀ ਦੀਆਂ ਤਾਂ ਮੋਜਾਂ ਨੇ। ਥੋੜਾ ਜਿਹਾ ਘਰ ਖਰਚ ਦੇ ਕੇ ਬਾਕੀ ਦੇ ਪੈਸੇ ਨਾ ਸਭ ਇਹ ਆਪਣੇ ਤੇ ਹੀ ਖਰਚਦੇ ਨੇ।
ਉਹ ਕਿੱਧਰ ਖੋ ਗਈ? ਦੱਸ ਤਾਂ ਸਹੀ, ਕਿਹੋ ਜਿਹਾ ਲੱਗਿਆ ਤੈਨੂੰ ਸੂਟ?
ਸੂਟ ਤਾਂ ਦੀਦੀ ਬਹੁਤ ਸੋਹਣਾ, ਪਰ ਤੁਹਾਨੂੰ ਸੂਟ ਲੈਣ ਲੱਗਿਆ ਮੇਰਾ ਖਿਆਲ ਨਹੀਂ ਆਇਆ। ਮੇਰਾ ਖਿਆਲ ਕਾਹਤੋਂ ਆਉਣਾ ਸੀ? ਮੈਂ ਕਿਹੜਾ ਤੁਹਾਡੇ ਕੁਛ ਲੱਗਦੀ ਆ?
ਸ਼ੈਲੀ, ਕੀ ਹੋਇਆ ਤੈਨੂੰ? ਤੂੰ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ?
ਸਹੀ ਹੋਈ ਤਾਂ ਕਹਿ ਰਹੀ ਹਾਂ ਦੀਦੀ, ਜੇ ਮੈਂ ਵੀ ਪੜ੍ਹੀ ਲਿਖੀ ਹੁੰਦੀ, ਤੁਹਾਡੇ ਵਾਂਗੂ ਜੌਬ ਕਰਦੀ, ਘੱਟੋ ਘੱਟ ਆਪਣੇ ਲਈ ਪੈਸੇ ਤਾਂ ਸੇਵ ਕਰਦੀ, ਆਪਣੇ ਤੇ ਖਰਚ ਤਾਂ ਮੈਂ ਕਰਦੀ।
ਸ਼ੈਲੀ, ਤੂੰ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ? ਮੈਨੂੰ ਕੁਛ ਨਹੀਂ ਸਮਝ ਲੱਗ ਰਿਹਾ।
ਤੁਹਾਨੂੰ ਕਾਹਤੋਂ ਸਮਝ ਲੱਗਣੀ ਆ?
ਸਮਝਦੇ ਤਾਂ ਤੁਸੀਂ ਤਾਂ ਜੇ ਤੁਸੀਂ ਮੇਰੀ ਜਗ੍ਹਾ ਤੇ ਹੁੰਦੇ।
ਸ਼ੈਲੀ, ਆ ਗੋਲ-ਮੋਲ ਜਿਹੀਆਂ ਗੱਲਾਂ ਨਾ ਕਰ, ਸਿੱਧਾ ਸਿੱਧਾ ਤੇ ਸਾਫ਼-ਸਾਫ਼ ਬੋਲ, ਤੇਰੇ ਦਿਲ ਤੇ ਦਿਮਾਗ ਵਿੱਚ ਚੱਲ ਕੀ ਰਿਹਾ?
ਚੱਲਣਾ ਕੀ ਹੈ ਦੀਦੀ, ਜੋ ਤੁਸੀਂ ਮੈਨੂੰ ਦਿਖਾ ਰਹੇ ਹੋ ਉਹੀ ਦੇਖ ਰਹੀ ਆ।
ਮੈਂ ਕੀ ਦਿਖਾ ਰਹੀ ਆ ਤੈਨੂੰ? ਤੂੰ ਜਰਾ ਖੁੱਲ ਕੇ ਦੱਸੇਂਗੀ ਮੈਨੂੰ?
ਇਹੀ ਵੀ ਤੁਸੀਂ ਪੜ੍ਹੇ ਲਿਖੇ ਹੋ ਤੇ ਮੈਂ ਅਨਪੜ੍ਹ, ਤੁਸੀਂ ਬਾਹਰ ਨੌਕਰੀ ਕਰਦੇ ਹੋ ਤੇ ਮੈਂ ਘਰ ਦੀ ਨੌਕਰਾਣੀ ਬਣੀ ਹੋਈ ਆ।
ਸ਼ੈਲੀ, ਤੂੰ ਏਡੀ ਵੱਡੀ ਗਲਤਫਹਿਮੀ ਕਿੱਥੋਂ ਪਾਲ ਕੇ ਬਹਿ ਗਈ? ਤੈਨੂੰ ਕਿਹਨੇ ਕਿਹਾ? ਮੇਰੀ ਗੱਲ ਸੁਣ ਧਿਆਨ ਨਾਲ, ਘਰ ਦੇ ਕੰਮ ਕਰਨ ਨਾਲ ਨਾ ਕੋਈ ਘਰ ਦਾ ਨੌਕਰ ਨਹੀਂ ਹੋ ਜਾਂਦਾ ਹੁੰਦਾ।
ਦੀਦੀ, ਕਹਿਣ ਤੇ ਕਰਨ ਵਿੱਚ ਨਾ ਬਹੁਤ ਫਰਕ ਹੁੰਦਾ।
ਸ਼ੈਲੀ, ਤੂੰ ਇਹ ਸਾਰੀਆਂ ਗੱਲਾਂ ਛੱਡ, ਮੈਨੂੰ ਐਂ ਦੱਸ, ਅੱਜ ਘਰੇ ਕੌਣ ਆਇਆ ਸੀ?
ਘਰੇ ਕੋਈ ਵੀ ਨਹੀਂ।
ਸ਼ੈਲੀ, ਝੂਠ ਨਾ ਬੋਲ, ਸਾਫ਼-ਸਾਫ਼ ਦੱਸ। ਜਿਸ ਹਿਸਾਬ ਨਾਲ ਤੇਰੀ ਜ਼ਬਾਨ ਲੜਖੜਾ ਰਹੀ ਹੈ ਨਾ, ਸਾਫ਼ ਪਤਾ ਲੱਗਦਾ ਵੀ ਘਰੇ ਕੋਈ ਆਇਆ ਸੀ।
ਦੀਦੀ, ਬੜੇ ਖਰਾਬ ਹੋ, ਮੈਂ ਗੱਲ ਕੀ ਕਰ ਰਹੀ ਆ ਤੇ ਤੁਸੀਂ ਗੱਲ ਹੀ ਕਿਸੇ ਹੋਰ ਪਾਸੇ ਲੈ ਜਾਈ ਜਾ ਰਹੇ ਹੋ। ਜਾਣ ਕੇ ਇਹ ਸਭ ਕੁਝ ਨਾ ਬਚਨ ਦੇ ਮਾਰੇ ਕਰ ਰਹੇ ਹੋ ਵੀ ਮੈਂ ਤੁਹਾਨੂੰ ਨਾ ਕੋਈ ਸਵਾਲ ਹੀ ਨਾ ਕਰਾਂ।
ਗੱਲ ਬਚਣ ਦੀ ਨਹੀਂ ਹੈਗੀ, ਤੂੰ ਮੇਰੇ ਤੋਂ ਇੱਕ ਛੱਡ 100 ਸਵਾਲ ਪੁੱਛ, ਮੈਂ ਤੇਰੇ ਹਰੇਕ ਸਵਾਲ ਦਾ ਜਵਾਬ ਦਊਂਗੀ, ਪਰ ਤੂੰ ਇਸ ਵਕਤ ਮੇਰੇ ਸਵਾਲ ਦਾ ਜਵਾਬ ਨਹੀਂ ਦੇ ਰਹੀ।
ਮੈਂ ਨਾ ਤੁਹਾਡੇ ਸਵਾਲ ਦਾ ਜਵਾਬ ਦੇਣਾ ਜ਼ਰੂਰੀ ਵੀ ਨਹੀਂ ਸਮਝਦੀ, ਪਰ ਇੱਕ ਗੱਲ ਦਾ ਮੈਨੂੰ ਜਵਾਬ ਦਿਓ, ਜਦੋਂ ਇਹ ਸੂਟ ਤੁਸੀਂ ਲੈ ਰਹੇ ਸੀ ਤੁਹਾਨੂੰ ਮੇਰਾ ਖਿਆਲ ਆਇਆ ਜਾਂ ਨਹੀਂ? ਜੇ ਨਹੀਂ ਆਇਆ ਤਾਂ ਕਿਉਂ ਨਹੀਂ ਆਇਆ?
ਨਹੀਂ, ਮੈਨੂੰ ਇੱਕ ਵਾਰ ਵੀ ਤੇਰਾ ਖਿਆਲ ਨਹੀਂ ਆਇਆ। ਖਿਆਲ ਆਉਣਾ ਵੀ ਕਿਉਂ ਸੀ?
ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਇਸ ਘਰ 'ਚ ਨਾ ਮੇਰੇ ਨਾਲ ਫਰਕ ਹੋ ਰਿਹਾ।
ਬੜੀ ਛੇਤੀ ਤੈਨੂੰ ਪਤਾ ਲੱਗਿਆ ਵੀ ਤੇਰੇ ਨਾਲ ਫਰਕ ਹੋ ਰਿਹਾ।
ਤੁਸੀਂ ਨਾ ਮੇਰੇ ਨਾਲ ਬਥੇਰੀਆਂ ਚਲਾਕੀਆਂ ਕਰ ਲਈਆਂ, ਸ਼ਾਇਦ ਅੱਜ ਵੀ ਮੈਨੂੰ ਤੁਹਾਡੀ ਚਲਾਕੀ ਦਾ ਪਤਾ ਨਾ ਲੱਗਦਾ। ਜੇ ਮੇਰੀ ਫਰੈਂਡ ਨਾ ਆਉਂਦੀ, ਉਹ ਮੇਰੀਆਂ ਅੱਖਾਂ ਨਾ ਖੋਲਦੀ, ਤਾਂ ਸ਼ਾਇਦ ਮੈਨੂੰ ਅੱਜ ਇਸ ਚੀਜ਼ ਤੇ ਚਾਨਣਾ ਹੀ ਨਹੀਂ ਪੈਣਾ ਸੀ।
ਅੱਛਾ, ਤਾਂ ਇਹ ਸਾਰਾ ਕੀਤਾ ਤੇਰੀ ਫਰੈਂਡ ਦਾ। ਉਹ ਕਮਲੀਏ, ਉਹ ਤੇਰੀਆਂ ਅੱਖਾਂ ਨਹੀਂ ਖੋਲ ਕੇ ਗਈ, ਬਲਕਿ ਤੇਰੀਆਂ ਅੱਖਾਂ ਤੇ ਪੱਟੀ ਬੰਨ ਕੇ ਗਈ ਆ।
ਪੱਟੀ?
ਪੱਟੀ ਨਹੀਂ ਤਾਂ ਹੋਰ ਕੀ ਆ ਇਹ? ਨਾ ਹੁਣ ਤੱਕ ਆਪਾਂ ਦੋਵੇਂ ਭੈਣਾਂ ਵਾਂਗੂ ਰਹੀਆਂ, ਇੱਕ ਦੂਜੇ ਨਾਲ ਪੂਰਾ ਪਿਆਰ ਨਾਲ ਰਹੀਆਂ, ਪਰ ਅੱਜ ਉਹ ਇੱਕ ਵਾਰ ਘਰੇ ਆਈ ਆ ਤੇ ਆ ਕੇ ਪਤਾ ਨਹੀਂ ਤੇਰੇ ਦਿਮਾਗ 'ਚੋਂ ਇਹੋ ਜਿਹਾ ਕੀ ਘੋਲ ਗਈ ਕਿ ਤੈਨੂੰ ਮੈਂ ਇੱਕ ਮਿੰਟ 'ਚ ਬਗਾਨੀ ਲੱਗਣ ਲੱਗ ਗਈ। ਉਹ ਕਮਲੀਏ, ਇਹ ਸੂਟ ਮੈਂ ਆਪਣੇ ਲਈ ਨਹੀਂ ਸੀ ਲਿਆ, ਮੈਂ ਤੇਰੇ ਲਈ ਲੈ ਕੇ ਆਈ ਸੀ। ਤਾਂ ਹੀ ਤਾਂ ਮੈਂ ਤੈਨੂੰ ਆਵਾਜ਼ਾਂ ਮਾਰਦੀ ਸੀ ਵੀ ਆ ਕੇ ਦੇਖ ਤਾਂ ਸਹੀ ਵੀ ਮੈਂ ਕਿਹੋ ਜਿਹਾ ਸੂਟ ਲੈ ਕੇ ਆਈ ਆ।
ਸ਼ੈਲੀ, ਲਿਆਉਣ ਨੂੰ ਤਾਂ ਇਹ ਮੈਂ ਆਪਣੇ ਲਈ ਵੀ ਲਿਆ ਸਕਦੀ ਸੀ, ਪਰ ਮੈਂ ਆਪਣੇ ਲਈ ਨਹੀਂ ਲੈ ਕੇ ਆਈ, ਤੇਰੇ ਲਈ ਲੈ ਕੇ ਆਈ ਆ, ਕਿਉਂਕਿ ਮੈਂ ਤੈਨੂੰ ਦਿਲੋਂ ਆਪਣੀ ਭੈਣ ਮੰਨਦੀ ਆ। ਅੱਜ ਤੱਕ ਜੋ ਆਪਣੇ ਵਿੱਚ ਨਹੀਂ ਸੀ ਹੋਇਆ, ਉਹ ਪਲਾਂ ਵਿੱਚ ਤੇਰੀ ਸਹੇਲੀ ਕਰਕੇ ਚਲੀ ਗਈ। ਉਹ ਕਮਲੀਏ, ਥੋੜਾ ਜਿਹਾ ਦਿਮਾਗ ਤੋਂ ਕੰਮ ਲੈ, ਕਿਸੇ ਦੀਆਂ ਗੱਲਾਂ 'ਚ ਨਹੀਂ ਆਈਦਾ ਹੁੰਦਾ। ਜੇ ਮੈਂ ਜੌਬ ਵੀ ਕਰਦੀ ਆ ਨਾ, ਤਾਂ ਤੇਰੇ ਸਿਰ ਤੇ ਹੀ ਕਰਦੀ ਆ, ਕਿਉਂਕਿ ਘਰ ਤੂੰ ਸਾਂਭਦੀ ਆ, ਤਾਂ ਹੀ ਮੈਂ ਬਾਹਰ ਜਾ ਕੇ ਕੰਮ ਕਰ ਸਕਦੀ ਆ।
ਸੌਰੀ ਦੀਦੀ, ਮੈਂ ਵੀ ਕਿਸੇ ਦੀਆਂ ਗੱਲਾਂ 'ਚ ਆ ਕੇ ਨਾ ਤੁਹਾਡੇ ਤੇ ਅੱਜ ਸ਼ੱਕ ਕਰ ਬੈਠੀ। ਪਲੀਜ਼ ਮੈਨੂੰ ਮਾਫ ਕਰ ਦਿਓ।
ਨਹੀਂ ਨਹੀਂ ਭੈਣੇ, ਮਾਫੀ ਦੀ ਕੋਈ ਗੱਲ ਨਹੀਂ। ਮੈਂ ਆਪਣੇ ਦੋਨਾਂ ਦੇ ਵਿੱਚ ਨਾ ਦੂਰੀਆਂ ਨਹੀਂ ਪੈਣ ਦੇ ਸਕਦੀ, ਉਹ ਵੀ ਕਿਸੇ ਹੋਰ ਦੀ ਵਜ੍ਹਾ ਕਰਕੇ।
ਸਹੀ ਕਿਹਾ ਦੀਦੀ, ਮੈਂ ਵੀ ਨਾ ਅੱਜ ਤੋਂ ਬਾਅਦ ਕਿਸੇ ਕਰਕੇ ਆਪਣੇ 'ਚ ਕਦੇ ਫਰਕ ਨਹੀਂ ਪੈਣ ਦਊਂਗੀ।
ਚੱਲ ਵਧੀਆ ਭੈਣੇ, ਮੈਂ ਤਾਂ ਆਪ ਹੀ ਕਹਿੰਦੀ ਆ ਵੀ ਰਲ ਮਿਲ ਕੇ ਰਿਹਾ ਕਰੋ। ਹੁਣ ਕਹਿੰਦੇ ਪਤਾ ਨਹੀਂ ਗੁਆਂਢੀਆਂ ਗੱਲਾਂ ਕਰਦੇ ਸੀ, ਰਹਿਣੀ ਤਾਂ ਮੈਂ ਵੀ ਗੁਆਂਢ ਦੇ ਵਿੱਚ ਕੀ ਕਰੀ ਜਾਂਦੀ ਆ ਮੈਂ।